ਜਲੰਧਰ ਦੇ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ ਔਰ ਮੇਰੇ ਨਾਲ ਮੇਰੇ ਲੈਫਟ ਹੈਂਡ ਸਾਈਡ ਤੇ ਮੇਰੇ ਸਤਕਾਰਯੋਗ ਵੱਡੇ ਵੀਰ ਆਮ ਆਦਮੀ ਪਾਰਟੀ ਦੇ ਜਲੰਧਰ ਵੈਸਟ ਦੇ ਨਵ ਨਿਯੁਕਤ ਨਵੇਂ ਚੁਣੇ ਗਏ ਐਮ ਐਲ ਏ ਸ਼੍ਰੀ ਮਹਿੰਦਰ ਪਾਗਜ ਜੀ ਸਾਡੇ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਸ਼੍ਰੀ ਰਾਜਕੁਮਾਰ ਚੱਬੇਵਾਲ ਸਾਹਿਬ ਮੇਰੇ ਨਾਲ ਬੈਠੇ ਸ਼੍ਰੀ ਪਵਨ ਕੁਮਾਰ ਟੀਨੂ ਜੀ ਐਕਐਮਐਲ ਔਰ ਜਿਹੜੇ ਸਾਡੇ ਪਾਰਟੀ ਦੇ ਕੈਂਡੀਡੇਟ ਸੀਗੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਥੀਓ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਤੇ ਵਿਊ ਪੁਆਇੰਟ ਆਮ ਆਦੀ ਪਾਰਟੀ ਦਾ ਲੈਣ ਦੇ ਲਈ ਪਹੁੰਚੇ ਹੋ ਮੈਂ ਸਮਝਦਾ ਕਿ ਮੇਰੇ ਕੋਲੇ ਸ਼ਬਦ ਨਹੀਂ ਹੈਗੇ ਅਲਫਾਜ਼ ਨਹੀਂ ਹੈਗੇ ਇਹ ਕਿੰਨਾ ਸ਼ਬਦਾਂ ਦੇ ਨਾਲ ਅੱਜ ਜਲੰਧਰ ਵੈਸਟ ਦੇ ਇੱਕ ਇੱਕ ਵੋਟਰ ਦਾ ਇੱਕ ਇੱਕ ਘਰ ਦਾ ਜਿਨ੍ਹਾਂ ਨੇ ਇੱਕ ਲੈਂਡਸਲਾਈਡ ਵਿਕਟਰੀ ਇੱਕ ਬੇਤਹਾਸ਼ਾ ਇੱਕ ਬਹੁਤ ਹੀ ਵੱਡਾ ਮੰਡਟ ਸ਼੍ਰੀ ਮਹਿੰਦਰ ਪਗਤ ਜੀ ਨੂੰ ਔਰ ਆਮ ਆਦਮੀ ਪਾਰਟੀ ਨੂੰ ਬਖਸ਼ਿਆ ਔਰ ਮੈਂ ਇਸ ਦਾ ਸਾਰਾ ਸਿਰ ਹੈ ਜਿਹੜਾ ਉਹ ਜਿੱਥੇ ਸਾਡੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਵਿਜ਼ਨ ਔਰ ਉਹਨਾਂ ਦੀਆਂ ਪਾਲਿਸੀਆਂ ਦੀ ਨੂੰ ਸ਼੍ਰੀ ਭਗਵੰਤ ਮਾਨ ਜੀ ਜਿਨ੍ਹਾਂ ਨੇ ਦਿਨ ਰਾਤ ਆਪਣੇ ਪਰਿਵਾਰ ਸਮੇਤ ਇੱਥੇ ਡੇਰੇ ਲਾਇਆ ਔਰ ਮਿਹਨਤ ਕੀਤੀ ਔਰ ਸ਼੍ਰੀ ਸੰਦੀਪ ਪਾਟਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਔਰ ਮੈਂਬਰ ਪਾਰਲੀਮੈਂਟ ਸੰਜੇ ਸਿੰਘ ਜੀ ਸਮੁੱਚੀ ਲੀਡਰਸ਼ਿਪ ਸਾਡੇ ਮੰਤਰੀ ਸਾਹਿਬਾਨ ਐਮ ਐਲ ਏ ਸਾਹਿਬਾਨ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਔਰ ਸਭ ਤੋਂ ਇੰਪੋਰਟੈਂਟ ਲਾਸਟ ਬਟ ਨੋਟ ਦ ਲੀਸਟ ਜਿਹੜੇ ਸਾਡੇ ਸਮੁੱਚੇ ਪੰਜਾਬ ਦੇ ਵਿੱਚੋਂ ਜਲੰਧਰ ਦੇ ਵਿੱਚੋਂ ਸਾਡੇ ਕੱਲੇ-ਕੱਲੇ ਪਾਰਟੀ ਵਰਕਰ ਨੇ ਵੋਲੰਟੀਅਰ ਨੇ ਨਿਸ਼ਕਾਮ ਸੇਵਾ ਕੀਤੀ ਔਰ ਜਲੰਧਰ ਵੈਸਟ ਦੇ ਸਾਰੇ ਵਰਕਰਸ ਨੇ ਸਾਰੇ ਵੋਟਰਸ ਨੇ ਸੂਚੇ ਜਲੰਧਰ ਨੇ ਜੋ ਮਿਹਨਤ ਕੀਤੀ ਉਹਦਾ ਅੱਜ ਸਿਲਾ ਜਿਹੜਾ ਉਹਦਾ ਅੱਜ ਇੱਕ ਇੱਕ ਰਿਕਾਰਡ ਤੋੜ ਫਤਵੇ ਦੇ ਰੂਪ ਦੇ ਵਿੱਚ ਜੋ ਜਿੱਤ ਅੱਜ ਦਰਜ ਕੀਤੀ ਹੈ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਜੀ ਨੇ ਮੈਂ ਸਮਝਦਾ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿੰਨਾ ਲਫਜ਼ਾਂ ਦੇ ਨਾਲ ਸਾਰਿਆਂ ਦਾ ਮੈਂ ਧੰਨਵਾਦ ਕਰਾਂ ਔਰ ਮੁਬਾਰਕਬਾਦ ਕੇ ਜਿਨ੍ਹਾਂ ਨੇ ਇੱਕ ਇਹੋ ਜਿਹੀ ਜਿੱਤ ਦਰਜ ਕੀਤੀ ਹੈ ਜਿਹੜੀ ਕਿ ਸ਼ਾਇਦ ਕਦੇ ਜਲੰਧਰ ਦੇ ਇਤਿਹਾਸ ਦੇ ਵਿੱਚ ਨਹੀਂ ਹੋਣੀ ਹੈਗੀ ਇਹਦੇ ਨਾਲ ਹੀ ਜਿੱਥੇ ਜਿੱਤ ਦਰਜ ਹੋਈ ਹੈ ਮੈਂ ਸਮਝਦਾ ਕਿ ਇੱਕ ਨਵਾਂ ਇਤਿਹਾਸ ਨਵਾਂ ਅਧਿਆਏ ਹੈ ਜਿਹੜਾ ਉਹ ਜਲੰਧਰ ਵੈਸਟਰ ਸਮੁੱਚੇ ਜਲੰਧਰ ਦਾ ਦੀ ਡਿਵੈਲਪਮੈਂਟ ਦਾ ਸ਼ਰਾਫਤ ਵਾਲੀ ਰਾਜਨੀਤੀ ਦਾ ਔਰ ਚੰਗੇ ਕੰਜੀਨਿਅਲ ਐਟਮੋਸਫੀਅਰ ਦਾ ਇਹ ਜਿਹੜਾ ਨਵਾਂ ਇੱਕ ਚੈਪਟਰ ਹੈ ਉਹ ਅੱਜ ਜੁੜਨ ਜਾ ਰਿਹਾ ਹੈ ਮਹਿੰਦਰ ਭਗਤ ਜੀ ਸਾਡੇ ਨਾਲ ਸ਼੍ਰੀ ਬਰਨ ਸਿੰਘਕਰ ਜਿੰਪਾ ਜੀ ਵੀ ਪਹੁੰਚੇ ਨੇ ਕੈਬਨਲ ਮੰਤਰੀ ਸਾਹਿਬ ਇਹਨਾਂ ਦਾ ਸਵਾਗਤ ਕਰਦੇ ਆਂ ਸੋ ਸਾਥੀਓ ਜਿੱਥੇ ਇੱਕ ਨਵਾਂ ਅਧਿਆਇ ਅੱਜ ਜੁੜਨ ਜਾ ਰਿਹਾ ਹੈ ਜਲੰਧਰ ਦੇ ਦੇ ਫਿਊਚਰ ਦੇ ਵਿੱਚ ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਕਮਿਟਮੈਂਟਾਂ ਹੋਈਆਂ ਇਹਨਾਂ ਚੋਣਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸਾਹਮਣੇ ਆਈਆਂ ਉਹਨਾਂ ਨੂੰ ਵੀ ਪੂਰਾ ਕਰਨ ਦੇ ਲਈ 100% ਕਮਿਟਿਡ ਹੈ ਇਹਨਾਂ ਚੋਣਾਂ ਨੇ ਇਹ ਚੋਣਾਂ ਨੂੰ ਕੋਈ ਆਮ ਚੋਣਾਂ ਨਾ ਆਪਾਂ ਸਮਝੀਏ ਇਹਨਾਂ ਚੋਣਾਂ ਨੇ ਇੱਕ ਬਹੁਤ ਵੱਡਾ ਮੈਸੇਜ ਸਾਰੀ ਦੀ ਸਾਰੀ ਪੋਲੀਟੀਕਲ ਕਲਾਸ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸਾਰੇ ਲੀਡਰਾਂ ਨੂੰ ਦਿੱਤਾ ਹੈ ਸਭ ਤੋਂ ਵੱਡਾ ਮੈਸੇਜ ਕਿ ਉਹ ਲੋਕ ਜਿਹੜੇ ਕਿ ਮਹੀਨਾ ਪਹਿਲਾਂ ਮੀ ਨਾ ਪਹਿਲਾ ਪਾਰਲੀਮੈਂਟ ਦੇ ਵਿੱਚ ਇੱਥੋਂ ਜਿੱਤ ਕੇ ਗਏ ਤੇ ਜਿਨ੍ਹਾਂ ਨੇ ਜਲੰਧਰ ਵੈਸਨੂ ਫੋਰ ਗ੍ਰਾਂਟਡ ਲੈ ਲਿਆ ਕਿ ਇਹ ਤਾਂ ਸਾਡੀ ਜੇਬ ਦੇ ਵਿੱਚ ਹੀ ਹੈ ਜਲੰਧਰ ਵੈਸਨ ਦਾ ਇਲੈਕਟੋਰੇਟ ਜਲੰਧਰ ਵੈਸਨ ਦਾ ਵੋਟਰ ਤੇ ਉਹਨਾਂ ਨੂੰ ਉਸ ਪਾਰਟੀ ਨੂੰ ਕਾਂਗਰਸ ਪਾਰਟੀ ਨੂੰ ਅੱਜ ਕਿਸ ਤਰੀਕੇ ਦੇ ਨਾਲ ਮੂੰਹ ਦਿਖਾਣੀ ਪਈ ਔਰ ਮੈਂ ਸਜਦਾ ਕਰਦਾ ਜਲੰਧਰ ਵੈਸਨ ਦੇ ਲੋਕਾਂ ਨੂੰ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਔਰ ਭਗਤ ਸਾਹਿਬ ਨੂੰ 30000 ਦੀ ਦੀ ਜੋ ਆਮ ਆਦਮੀ ਪਾਰਟੀ ਦੀ ਪਹਿਲਾਂ ਹਾਰ ਹੋਈ ਸੀ ਕਿ 30000 ਦੀ ਹਾਰ ਤੋਂ 337000 ਦੀ ਜਿੱਤ ਤੱਕ ਲੈ ਕੇ ਜਾਣ ਦਾ ਜੋ ਸਿਰ ਹੈ ਉਹ ਜਲੰਧਰ ਵੈਸ ਦੇ ਲੋਕਾਂ ਨੂੰ ਸਾਰੇ ਵਰਕਰਾਂ ਵਾਲੰਟੀਅਰਾਂ ਨੂੰ ਜਾਂਦੇ ਸਾਰਿਆਂ ਦੀ ਮਿਹਨਤ ਨੂੰ ਜਾਂਦਾ ਸੋ ਇੱਕ ਤਾਂ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਲੋਕ ਕਿਸੇ ਪਾਰਟੀ ਦੀ ਕਿਸੇ ਲੀਡਰ ਦੀ ਜੱਦੀ ਜਾਗੀਰ ਨਹੀਂ ਹੁੰਦੇ ਹੈਗੇ ਕਿ ਜਿਨ੍ਹਾਂ ਨੇ 40 ਦਿਨਾਂ ਦੇ ਵਕਫੇ ਦੇ ਦੌਰਾਨ ਹੀ ਇੱਕ ਲੈਂਡਸਲਾਈਡ ਜਿਤ ਆਮ ਆਦਮੀ ਪਾਰਟੀ ਨੂੰ ਦਰਜ ਕਰਾਤੀ ਤੇ ਇੱਕ ਇੱਕ ਬਹੁਤ ਹੀ ਸ਼ਰਮਨਾਕ ਹਾਰ ਜਿਹਦੇ ਵਿੱਚ ਉਹ ਆਪਦੀਆਂ ਜ਼ਮਾਨਤਾਂ ਜ਼ਬਤ ਹੋਣ ਤੋਂ ਬਚਾਉਣ ਦੀ ਲੜਾਈ ਵੀ ਕਰਦੇ ਨਜ਼ਰ ਆਏ ਅੱਜ ਦੂਜੇ ਤੇ ਤੀਜੇ ਸਥਾਨ ਦੇ ਉੱਪਰ ਸੋ ਇਹ ਇੱਕ ਬੜਾ ਕਲੀਅਰ ਕਟ ਹੈ ਜਿਹੜਾ ਇਹਨਾਂ ਪਾਰਟੀ ਨੂੰ ਸਮਝ ਲੈਣਾ ਚਾਹੀਦਾ ਦੂਜਾ ਜੋ ਭਾਜਪਾ ਦੀ ਜੇ ਆਪਾਂ ਗੱਲ ਕਰੀਏ ਮੈਂ ਸਮਝਦਾ ਕਿ ਬਹੁਤ ਵੱਡਾ ਸਨੇਹ ਹੈ ਜਿਹੜਾ ਉਹ ਬੀਜੇਪੀ ਨੂੰ ਵੀ ਮਿਲ ਜਾਣਾ ਚਾਹੀਦਾ ਔਰ ਜਿਹੜੇ ਬੀਜੇਪੀ ਦੇ ਉਮੀਦਵਾਰ ਸੀਗੇ ਸਾਡੇ ਕੋਲੋਂ ਪਹਿਲਾਂ ਐਮਐਲਏ ਰਹੇ ਸ਼ੀਤਲ ਲੰਗਰਾਲ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਬੀਜੇਪੀ ਨੂੰ ਵੀ ਕਹਿਣਾ ਚਾਹਾਂਗਾ ਕਿ ਇਸ ਫਤਵੇ ਨੇ ਇਸ ਲੈਂਡਸਲਾਈਡ ਵਿਕਟਰੀ ਨੇ ਇੱਕ ਗੱਲ ਸਾਬਤ ਕਰ ਦਿੱਤੀ ਹੈ ਕਿ ਜਲੰਧਰ ਵੈਸਟਰ ਜੋ ਹੈ ਹਲਕਾ ਉਹ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ ਕੇਜਰੀਵਾਲ ਸਾਹਿਬ ਮਾਨਸਬਾ ਉਹਨਾਂ ਦੀ ਸੋਚ ਦੇ ਨਾਲ ਖੜਾ ਸੀਗਾ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਨਹੀਂ ਸੀਗਾ ਤੇ ਅੱਜ ਵੀ ਜਲੰਧਰ ਵੈਸਟ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸੋਚ ਅ ਇਮਾਨਦਾਰੀ ਵਾਲੀ ਸੋਚ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਜੋ ਘਰ ਘਰ ਰੋਜ਼ਗਾਰ ਦਿੱਤੇ ਜੋ ਕਰਪਸ਼ਨ ਦੇ ਉੱਪਰ ਢੱਲ ਪਾਉਣ ਦੀ ਕੋਸ਼ਿਸ਼ ਕੀਤੀ ਜੋ ਸਕੂਲ ਔਰ ਹੈਲਥ ਹੈਲਥ ਔਰ ਐਜੂਕੇਸ਼ਨ ਦਾ ਮਾਡਲ ਪੰਜਾਬ ਦੇ ਵਿੱਚ ਵਿਕਸਿਤ ਕੀਤਾ ਜਾ ਰਿਹਾ ਹੈ ਇਹ ਆਮ ਆਦੀ ਪਾਰਟੀ ਦੇ ਨਾਲ ਖੜੇ ਨੇ ਔਰ ਉਹ ਲੋਕ ਜਿਹੜੇ ਜਲੰਧਰ ਵੈਸ ਨੂੰ ਆਪਦੀ ਜੇਬ ਦੇ ਦਾ ਹਿੱਸਾ ਸਮਝਦੇ ਸੀਗੇ ਉਹਨਾਂ ਨੂੰ ਅੱਜ ਮੂੰਹ ਦੀ ਖਾਣੀ ਪਈ ਹੈ ਔਰ ਭਾਜਪੀ ਨੂੰ ਵੀ ਮੈਂ ਤਾਂ ਬਲਕੇ ਭਾਜਪੀ ਦਾ ਧੰਨਵਾਦ ਵੀ ਕਰੂੰਗਾ ਤੇ ਕਿ ਉਹਨਾਂ ਨੇ ਉਹਨਾਂ ਨੇ ਇਹ ਜੋ ਪੋਚਿੰਗ ਸੀਗੀ ਸ਼ੀਤਲ ਅੰਗਰਾਲ ਦੀ ਕੀਤੀ ਤੇ ਅੱਜ ਉਸੇ ਦੀ ਵਜ੍ਹਾ ਕਰਕੇ ਉਸੇ ਦੀ ਵਜ੍ਹਾ ਕਰਕੇ ਜਲੰਧਰ ਦੇ ਵਿੱਚੋਂ ਜੋ ਇੱਕ ਕ腐ਸ਼ਨਾਂ ਦਾ ਡੜੇ ਸੱਟੇ ਦਾ ਜੋ ਇੱਕ ਮਾੜਾ ਮਾਹੌਲ ਖਤਮ ਕੀਤਾ ਕੀਤਾ ਗਿਆ ਔਰ ਇੱਕ ਚੰਗਾ ਮਾਹੌਲ ਸ਼੍ਰੀ ਮਹਿੰਦਰ ਪਗਲ ਜੀ ਦੀ ਜਿੱਤ ਦੇ ਨਾਲ ਸ਼ਰਾਫਤ ਦਾ ਮਾਹੌਲ ਹੈ ਜਿਹੜਾ ਉਹ ਜਲੰਧਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਔਰ ਨਾਲ ਹੀ ਮੇਰੀ ਆਦਤ ਤਾਂ ਨਹੀਂ ਹੈ ਕਿ ਕਿਸੇ ਨੂੰ ਬਿਨਾ ਮੰਗਿਆ ਕੋਈ ਸਲਾਹ ਦਈਏ ਪਰ ਬੀਜੇਪੀ ਵਾਲ ਨੂੰ ਨੂੰ ਮੈਂ ਇੱਕ ਸਲਾਹ ਜ਼ਰੂਰ ਦੇਣੀ ਚਾਹੂਗਾ ਕਿ ਉਹਨਾਂ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਉਹ ਜਿੰਨੇ ਮਰਜ਼ੀ ਪੋਚਿੰਗਾ ਕਰ ਲੈਣ ਜਿੰਨੇ ਮਰਜ਼ੀ ਸਾਡੇ ਐਮਐਲਏ ਨੂੰ ਪਰਵਾ ਲੈਣ ਜਿੰਨੇ ਮਰਜ਼ੀ ਨੂੰ ਪੱਟਣ ਦੀ ਕੋਸ਼ਿਸ਼ ਕਰ ਲੈਣਾ ਜਿਹੜਾ 22 ਦੇ ਵਿੱਚ ਉਹਨਾਂ ਦੇ ਹਾਲਾਤ ਹੋਏ ਸਿਰਫ 2 ਐਮਐਲਏ ਜਿੱਤੇ ਤੇ ਫਿਰ ਇਹਨਾਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ 0 ਆਊਟ ਆਫ 13 ਰਿਹਾ ਕਿਉਂ बार-बार ਉਹ ਐਜੀਆਂ ਪੋਚਿੰਗਾ ਕਰਕੇ ਐਮਐਲਏ ਪੱਟਣ ਦੀਆਂ ਕੋਸ਼ਿਸ਼ਾਂ ਕਰਕੇ ਜੋ ਪਿਛਲੇ ਸਮੇਂ ਦੇ ਵਿੱਚ ਗੱਲਾਂ ਚੱਲਦੀਆਂ ਰਹੀਆਂ ਉਹਨਾਂ ਬਾਈ ਇਲੈਕਸ਼ਨ ਹੁੰਦੀ ਹੈ ਤੇ ਹਰ ਹਰ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮੂੰਹ ਦਿਖਾਣੀ ਪੈਂਦੀ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਬਹੁਤ ਵੱਡਾ ਇੱਕ ਡਿਸਾਈਸਿਵ ਇੱਕ ਤਰਫਾ ਮੰਡਟ ਜਲੰਧਰ ਵੈਸਟ ਦੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਔਰ ਭਗਤ ਜੀ ਦੇ ਫੇਵਰ ਦੇ ਵਿੱਚ ਦਿੱਤਾ ਜਿਹਦੇ ਨਾਲ ਬਾਕੀ ਸਾਰੀਆਂ ਪਾਰਟੀਆਂ ਨੂੰ ਮੂੰਹ ਦਿਖਾਣੀ ਪਈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕੀ ਆਮ ਆਦਮੀ ਪਾਰਟੀ ਦੇ ਪਾਲਿਸੀਆਂ ਨੂੰ ਦੇਖਦੇ ਹੋ ਭਗਵੰਤ ਮਾਨ ਜੀ ਦੀ ਸਰਕਾਰ ਦੀ ਯੋਗ ਰਹਿਨਮਾਈ ਨੂੰ ਦੇਖਦੇ ਹੋਏ ਡਿਵੈਲਪਮੈਂਟ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਆਉਣ ਵਾਲੀਆਂ ਜਿਹੜੀਆਂ ਚਾਰ ਬਾਅ ਇਲੈਕਸ਼ਨਸ ਨੇ ਔਰ ਉਸ ਤੋਂ ਬਾਅਦ ਫਿਰ ਜਿਹੜੀਆਂ ਲੋਕਲ ਗਵਰਨਮੈਂਟ ਦੀਆਂ ਇਲੈਕਸ਼ਨਾਂ ਹੋਣੀਆਂ ਨੇ ਕਾਰਪੋਰੇਸ਼ਨ ਔਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਇਲੈਕਸ਼ਨਾਂ ਉਹਨਾਂ ਦੇ ਵਿੱਚ ਵੀ ਲੈਂਡਸਲਾਈਡ ਜਿੱਤ ਹੈ ਜਿਹੜੀ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦਰਜ ਕਰਨ ਜਾ ਰਹੀ ਹੈ ਕਿਉਂਕਿ ਪ੍ਰੋ ਪੀਪਲ ਪ੍ਰੋ ਪਬਲਿਕ ਪਾਲਿਸੀਜ਼ ਨੇ ਤੇ ਜਿਹਦਾ ਇੱਕ ਅੱਜ ਬਹੁਤ ਵੱਡੇ ਪੱਧਰ ਦੇ ਉੱਪਰ ਮੋਹਰ ਹੈ ਜਿਹੜੀ ਜਲੰਧਰ ਵੈਸ ਦੇ ਲੋਕਾਂ ਨੇ ਉਹ ਲਾ ਦਿੱਤੀ ਹੈ ਸੋ ਤੁਹਾਡਾ ਬਹੁਤ-ਬਹੁਤ ਧੰਨਵਾਦ ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀ ਮਹਿੰਦਰ ਭੱਗ ਜੀ ਨੂੰ ਕਿਉਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਸਭ ਤੋਂ ਪਹਿਲੇ ਮੈਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਇੱਥੇ ਜੋ ਅੱਜ ਰਿਜ਼ਲਟ ਆਇਆ ਹੈ ਬਾਈ ਇਲੈਕਸ਼ਨ ਦਾ ਜਲੰਧਰ बेस्ट का तो सारे ने देखा है कि ये जो रिजल्ट आया है ये वन साइडेड रिजल्ट आया है और मेरे मुताबिक जंदर वेस्ट और जो पहले साउथ हूँ सी ये सब तो ज्यादा लीड के नाल इस बार फीट जिति गई है और आज अजस्तों न शामिल होने वास्ते सात सत्कारयोग कैबिनेट मंत्री मनवीर अमनरोड़ा जी ਉnder ਨਾਲ ਸਾਡੇ ਹੁਸ਼ਿਆਰਪੁਰ ਤੋਂ ਮੰਤਰੀ ਕੈਬਨਿਟ ਮੰਤਰੀ ਬ੍ਰਹਮਸ਼ੰਕਰ ਜਿੰਪਾ ਜੀ ਔਰ ਹੁਸ਼ਿਆਰਪੁਰ ਤੋਂ ਮੈਂਬਰ ਲੋਕ ਸਭਾ ਡਾਕਟਰ ਰਾਜਮਨ ਚਵੇਵਾ ਜੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਛੋਟੇ ਕਮਨ ਕੁਮਾਰ ਟੀਨੂ ਜੀ ਜਿਨ੍ਹਾਂ ਨੇ ਹੁਣੇ ਲੋਕ ਸਭਾ ਚ ਇਲੈਕਸ਼ਨ ਲੜਿਆ ਹੈ ਅਸੀਂ ਸਾਰੀ ਪਾਰਟੀ ਨੇ ਜੋ ਪਿਛਲੇ 3 ਹਫ਼ਤਿਆਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਸੀ ਕੀ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਔਰ ਲੋਕਾਂ ਦੇ ਚਹੇਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਪਿਛਲੇ 2.5 ਸਾਲ ਕੰਮ ਕੀਤੇ ਹਨ ਲੋਕਾਂ ਨੇ ਉਸ ਨੂੰ ਪ੍ਰਭਾਵਿਤ ਹੋ ਕੇ ਖੁਸ਼ੀ ਹੋ ਕੇ ਅੱਜ ਜੋ ਇਤਨਾ ਵੱਡਾ ਮੈਂਡੇਟ ਮਿਲਿਆ ਹੈ ਕੇਵਲ ਤਾਂ ਕੇਵਲ ਉਹਨਾਂ ਦੀ ਬਦੌਲਤ ਉਹਨਾਂ ਦੇ ਛੇ ਕੀਤੇ ਕੰਮ ਔਰ ਆਉਣ ਵਾਲੇ ਸਮੇਂ ਜੋ ਉਹਨਾਂ ਨੇ ਨੀਤੀਆਂ ਬਣਾਈਆਂ ਨੇ ਲੋਕਾਂ ਵਾਸਤੇ ਉਨਾਰ ਉਖਤ ਵੇਖਦੇ ਹੋਏ ਸਾਰਾ ਰਿਜ਼ਲਟ ਆਇਆ ਹੈ ਮੇਰੇ ਤੋਂ ਪਹਿਲੇ ੜਾਜੀ ਨੇ ਬਹੁਤ ਹੀ ਵਿਸਤਾਰ ਦੇ ਨਾਲ ਕੋਈ ਐਸਾ ਪਹਿਲੂ ਨਹੀਂ ਛੱਡਿਆ ਸਰਕਾਰ ਬਰਤੀ ਔਰ ਇਸ ਇਲਾਕੇ ਬਰਤੀ ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਜ਼ਰੰਦਰ ਵੈਸ ਜੋ ਸਾਰੇ ਸ਼ਹਿਰ ਤੋਂ ਬਦਨਾਮ ਏਰੀਆ ਜਾਣਿਆ ਜਾਂਦਾ ਹੈ ਅਸੀਂ ਨਵੀਂ ਸ਼ੁਰੂਆਤ ਕਰਦੇ ਹੋਏ ਇਸ ਨੂੰ ਅੱਛਾ ਔਰ ਇੱਕ ਸੇਫ ਜੋਨ ਔਰ ਲੋਕਾਂ ਦਾ ਜੋ ਪਾਈਚਾਰਾ ਹੈ ਉਸ ਨਵਾਂ ਐਟਮੋਸਫੇਅਰ ਦੇਈਏ ਤਾਂ ਕਿ ਸਾਰੇ ਹੀ ਆਪਸ ਦੇ ਵਿੱਚ ਰਵਾਇਤ ਮਿਲ ਕੇ ਰਹੀਏ ਔਰ ਇੱਥੇ ਕੋਈ ਬੁਰਾਈ ਨਾ ਦੀ ਚੀਜ਼ ਨਾ ਰਹਿੰਦੀ ਏ ਚਾਹੇ ਉਹ ਨਸ਼ਾ ਹੈ ਚਾਹੇ ਤਸਕਰੀ ਹੈ ਚਾਹੇ ਕੋਈ ਲਾਟਰੀ ਦੜਾ ਸਕਦਾ ਹੈ ਉਹਨੂੰ ਖਤਮ ਕਰਾਂਗੇ ਔਰ ਲੋਕਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ ਜੋ ਸਾਡੇ ਮੁਖੰਦ ਸਾਹਿਬ ਦਾ ਵਿਜ਼ਨ ਹੈ ਅਸੀਂ ਉਹਨੂੰ ਲੈ ਕੇ ਅੱਗੇ ਚੱਲਾਂਗੇ ਉਹਦੇ ਨਾਲ ਨਾਲ ਅਸੀਂ ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਉਹਦੇ ਨਾਲ ਸਾਡੇ ਨੈਸ਼ਨਲ ਜਨਰਲ ਸੈਕਟਰੀ ਗੌਤਮ ਸਿੰਘ ਪਾਟਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਨੇ ਮਾਈਕਰੋ ਮੈਨੇਜਮੈਂਟ ਕਰਕੇ ਇਤਨਾ ਵੱਡਾ ਜੋ ਇਲੈਕਸ਼ਨ ਅੱਛਾ ਤਿਕ ਲੜਿਆ ਹੈ ਔਰ ਸਾਰੇ ਚੇਅਰਮੈਨ ਸਾਹਿਬਾਨ ਐਮਐਲਏ ਸਾਹਿਬਾਨ ਮਨਿਸਟਰ ਸਾਹਿਬਾਨ ਔਰ ਮੈਂਬਰ ਲੋਕ ਸਭਾ ਪਾਰਲੀਮੈਂਟ ਦੇ ਐਮਪੀ ਸਾਹਿਬ ਸਾਰਿਆਂ ਨੇ ਵਲੰਟੀਅਰ ਸਾਹਿਬਾਨ ਨੇ ਜੋ ਮਿਹਨਤ ਕੀਤੀ ਹੈ ਮੈਂ ਤੇ ਇੱਕ ਐਗਜ਼ਾਮਪਲ ਪੇਸ਼ ਕੀਤੀ ਹੈ ਔਰ ਬਾਕੀਆਂ ਪਾਰਟੀਆਂ ਵਾਸਤੇ ਵੀ ਇੱਕ ਐਗਜ਼ਾਮਪਲ ਹੈ ਕਿ ਉਹਨਾਂ ਨੂੰ ਸਾਡੀ ਪਾਰਟੀ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਵਰਕਰ ਕੰਮ ਕਰਦਾ ਹੈ ਔਰ ਕਿਵੇਂ ਆਪਣੀ ਪਾਰਟੀ ਵਾਸਤੇ ਡਿਵੋਟੀ ਹੈ ਨਿਸ਼ਵਾਰ ਸੇਵਾ ਕਰਦੀ ਹੈ ਬਾਕੀ ਜਿਹੜੇ ਪਾਰਟੀਆਂ ਸਾਡੇ ਤੇ ਕਹਿੰਦੀਆਂ ਹਨ ਕਿ 15000 ਤੋਂ 45000 ਜਿਵੇਂ ਹੋਣਗੇ ਉਹਨਾਂ ਨੂੰ ਅੱਜ ਬਾਕੀ ਪਤਾ ਲੱਗ ਜਾਏਗਾ ਕਿ 15000 ਤੋਂ 45000 ਨਹੀਂ ਅਸੀਂ 59000 ਕਰ ਦਿੱਤਾ ਸੋਸ ਕਰਕੇ ਇਹ ਸਾਰਾ ਜਨਤਾ ਦਾ ਮੈਨਡ ਹੈਗਾ ਜਨਤਾ ਪਾਰਟੀ ਦੀਆਂ ਨੀਤੀਆਂ ਉੱਪਰ ਅੱਜ ਵੀ ਉਹਨਾਂ ਨੇ ਜਿਵੇਂ ਕਿ ਐਰੋੜ ਨੇ ਮਾਨ ਸਾਹਿਬ ਦੀਆਂ ਨੀਤੀਆਂ ਉੱਪਰ ਕੀਤੇ ਕੰਮਾਂ ਉਪਰ ਜਨਤਾ ਨੇ ਮੋਹਰ ਲਗਾ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਹੋਏਗਾ ਵਨ ਸਾਈਡਡ ਆਮ ਆਦਮੀ ਪਾਰਟੀ ਜਿੱਤ ਹੋਏਗੀ ਔਰ ਜਵਿੰਦਰ ਕਾਰਪੋਰੇਸ਼ਨ ਜੋ ਹੈ ਇਥੋਂ ਦਾ ਮੇਅਰ ਜੋ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ ਇਥੋਂ ਸਾਫ਼ ਨਜ਼ਰ ਆ ਰਿਹਾ ਹੈ ਅੱਜ ਦੇ ਨਤੀਜਿਆਂ ਤੋਂ ਤੁਹਾਡਾ ਇੱਕ ਵਾਰ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੈ ਭਾਰਤ ਜੈ ਹਿੰਦ ਆ ਦੋਬਿੰਚਪਿਆਓ ਸਾਹਿਬ ਬਹੁਤ ਬਹੁਤ ਮੁਬਾਰਕ ਵਜਿੰਦਰ ਭਗਤ ਜੀ ਉਨ੍ਹਾਂ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਤੇ ਮੈਂ ਬਹੁਤ ਧੰਨਵਾਦੀ ਆ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦਾ ਔਰ ਸਾਡੇ ਸੰਗਠਨ ਦਾ ਔਰ ਸਾਡੇ ਸੰਗਠਨ ਦੇ ਇੰਚਾਰਜ ਸੰਦੀਪ ਪਾਟਕ ਜੀ ਉਹਨਾਂ ਦੁਆਰਾ ਜਿੱਥੇ ਬਹੁਤ ਸਾਰੀ ਮਿਹਨਤ ਕੀਤੀ ਗਈ ਸਾਡੇ ਸਾਰੇ ਸਾਥੀਆਂ ਵੱਲੋਂ ਐਮਐਲਏ ਸਹਿਬਾਨ ਵੱਲੋਂ ਕੈਬਨਿਟ ਮਨਿਸਟਰਸ ਵੱਲੋਂ ਬਹੁਤ ਕੰਮ ਕੀਤਾ ਗਿਆ ਮੈਂ ਸਮਝਦਾ ਕਿ ਇਸ ਤੋਂ ਇਲਾਵਾ ਦੋ ਬੜੇ ਇੰਪੋਰਟੈਂਟ ਪਹਿਲੂ ਜਿਹੜੇ ਮੈਂ ਅਰੋੜਾ ਜੀ ਨੇ ਵੀ ਪਹਿਲਾਂ ਡਿਸਕਸ ਕੀਤੇ ਆ ਇਹ ਦੋ ਬੜੇ ਟਰਨਿੰਗ ਪੁਆਇੰਟਸ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਆਪਣਾ ਘਰ ਸ਼ਿਫਟ ਕਰਨਾ ਦੁਆਬੇ ਚ ਆ ਕੇ ਡੇਰੇ ਲਾਣੇ ਜਲੰਧਰ ਚ ਆ ਕੇ ਡੇਰੇ ਲਾਣੇ ਬਹੁਤ ਵੱਡਾ ਇੱਕ ਟਰਨਿੰਗ ਪੁਆਇੰਟ ਰਿਹਾ ਔਰ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਪ੍ਰਚਾਰ ਕਰਨਾ ਔਰ ਇੰਨੀ ਝੁਲਸਤੀ ਉਹੀ ਗਰਮੀ ਦੇ ਵਿੱਚ ਵੀ ਮਿਸਿਸ ਮਾਨ ਉਹਨਾਂ ਦੇ ਸਾਰੇ ਸੂਚੇ ਪਰਿਵਾਰ ਵੱਲੋਂ ਜੋ ਪ੍ਰਚਾਰ ਕੀਤਾ ਗਿਆ ਟਰਨਿੰਗ ਪੁਆਇੰਟ ਸੀ ਔਰ ਦੂਸਰਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਜੋ ਲਾਹੇਬੰਦ ਪਾਰਟੀ ਲਈ ਸਾਬਿਤ ਹੋਇਆ ਉਹ ਸਾਡੇ ਉਮੀਦਵਾਰ ਦੀ ਚੋਣ ਕਰ ਦਿੱਤੀ। ਔਰ ਮਹਿੰਦਰ ਭਗਤ ਜੀ ਦੀ ਜੋ ਚੋਣ ਜਿਸ ਤਰੀਕੇ ਦੇ ਨਾਲ ਕੀਤੀ ਗਈ, ਜਿਸ ਸੋਚ ਦੇ ਨਾਲ ਕੀਤੀ ਉਹ ਕਾਬਲੇ ਤਾਰੀਫ ਹੈ। ਕਿਉਂਕਿ ਮੈਂ ਸਮਝਦਾ ਕਿ ਜੇਕਰ ਇੱਕ ਲਾਈਨ 'ਚ ਇਹਨੂੰ ਕਹਿਣਾ ਹੋਵੇ ਤੇ ਇਹ ਨੇਕੀ ਦੀ ਬਦੀ ਉੱਤੇ ਜਿੱਤ ਹੈ। ਲੋਕਾਂ ਨੇ ਬਦ ਤੇ ਬਦੀ ਨੂੰ ਨਕਾਰਿਆ ਹੈ। ਲੋਕਾਂ ਨੇ ਸ਼ੀਤਲੰਗਰਾਲ ਤੇ ਰਿੰਕੂ ਵਰਗੇ ਲੀਡਰਾਂ ਨੂੰ ਨਕਾਰਿਆ ਔਰ ਭਗਤ ਜੀ ਵਰਗੇ ਸ਼੍ਰੀ ਵਿਅਕਤੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਮੈਂ ਸਮਝਦਾ ਕਿ ਇਹ ਪਾਰਟੀ ਲਈ ਇੱਕ ਬੜਾ ਕੈਟਾਲਿਸਟ ਦਾ ਜਿਹੜਾ ਕੰਮ ਕਰੇਗਾ ਸੋ ਪਾਰਟੀ ਨੇ ਬਹੁਤ ਲਾਹੇਵੰਦ ਆਉਣ ਵਾਲੇ ਸਮੇਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਹੋਰ ਪ੍ਰਸ਼ਾਸਨ ਨਾਲ ਕੰਮ ਕਰਨਗੇ نو ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ ਔਰ ਚਾਹੇ ਆਪਾਂ ਬਿਜਲੀ ਦੇ ਬਿੱਲ ਜਿਹੜੇ ਅੱਜ ਮਾਫ ਕੀਤੇ ਆ 90% ਤੋਂ ਵੀ ਜ਼ਿਆਦਾ ਜੋ ਰਾਹਤ ਮਿਲੀ ਹੈ ਉਹ ਲੋਕਾਂ ਦੇ ਬਿਲਕੁਲ ਉਹ ਲੋਕਾਂ ਦੇ ਜ਼ਹਿਨ 'ਚ ਸੋ ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਔਰ ਦੂਸਰਾ ਮੈਂ ਵੈਸਟ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਦੁਆਬੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਪੜ੍ਹੇ ਲਿਖੇ ਨੇ ਉਹਨਾਂ ਦੀ ਸੋਚ ਬਹੁਤ ਅੱਛੀ ਹੈ ਔਰ ਉਹਨਾਂ ਦੀ ਸੋਚ ਦੇ ਸਦਕਾ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਇੱਕ ਫਿਰ ਨਵੇਂ ਉਕਸ਼ਾ ਦੇ ਨਾਲ ਜਿਹੜਾ ਕੰਮ ਹੈ ਉਹ ਹੋਣ ਜਾ ਰਿਹਾ ਸੋ ਬਹੁਤ ਬਹੁਤ ਮੁਬਾਰਕ ਬਹੁਤ ਹਨ ਥੈਂਕ ਯੂ ਜਿੰਮਾ ਜੀ ਬੋਲੇ ਬਹੁਤ ਬਹੁਤ ਲੋਕਾਂ ਨੂੰ ਮੁਬਾਰਕਬਾਦ ਜੀ ਨੂੰ ਔਰ ਇਧਰ ਮੜੇ ਇਧਰ ਪਾਰਟੀ ਦੇ ਸਾਧ ਸੰਗਠਨ ਦੇ ਰਸਤੇ ਮਾਣਯੋਗ ਫਰੇਵ ਭਗਵੰਤ ਪਾਣ ਜੀ ਦੀ ਰਹਿਨਮਾਈ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਪੂਰੇ ਪਰਿਵਾਰ ਨੇ ਇੱਥੇ ਖੁਦ ਆ ਕੇ ਦੁਆਬੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਮੁੱਖ ਮੰਤਰੀ ਜੀ ਵੀ ਇਹ ਮੁੱਖ ਮੰਤਰੀ ਪਹਿਲਾਂ ਬਹੁਤ ਘਟ ਜਿਹੜੇ ਕੁ ਦੁਆਬੇ ਦੇ ਵਿੱਚ ਪੈਸੇ ਔਰ ਉਸ ਚੀਜ਼ ਦਾ ਪ੍ਰਭਾਵ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਮਿਲਿਆ ਔਰ ਸਾਡੇ ਕੋਲ ਬਹੁਤ ਅੱਛੇ ਕੈਂਡੀਡੇਟ ਜੀ ਮਹਿੰਦਰ ਭੋਵੇ ਜੀ ਦਾ ਜਿਹੜਾ ਆਪਣਾ ਇੱਕ ਸ਼ਰਾਫਤ ਦਾ ਕਦ ਸੀਗਾ ਉਹਦਾ ਵੀ ਪਾਰਟੀ ਨੂੰ ਬਹੁਤ ਐਡਵਾਂਟੇਜ ਮਿਲਿਆ ਔਰ ਮੇਰੇ ਤੋਂ ਪਹਿਲਾਂ ਮੇਰੇ ਬ੍ਰਿਸ਼ ਸਾਥੀ ਅਮਰ ਰੋੜਾ ਜੀ ਸਾਰੀ ਗੱਲ ਕਰ ਚੁੱਕੇ ਆ ਔਰ ਮੈਂ ਸਾਰੇ ਮੀਡੀਆ ਦਾ ਸਤਿਕਾਰ ਨਾਲ ਧੰਨਵਾਦ ਕਰਦਾ ਵੀ ਤੁਹਾਡਾ ਵੀ ਸਹਿਯੋਗ ਮਿਲਿਆ ਔਰ ਜਿਹੜੀ ਨੈਗੇਟਿਵਿਟੀ 2 ਸਾਲ ਦੇ ਅੰਦਰ ਇੱਥੇ ਦੇ ਐਮ ਐਲ ਏ ਸਾਹਿਬ ਨੇ ਕਾਇਮ ਕੀਤੀ ਸੀ ਵੀ ਕਹਿੰਦੇ ਸੀ 15000 ਤੋਂ 52000 ਉਹ ਲੋਕਾਂ ਨੇ ਖੁਦ ਆ ਕੇ ਅੱਗੇ ਅੱਗੇ ਕਹਿੰਦਾ ਸੀ ਵੀ ਉਹ ਜਿਹੜੀ ਆਮ ਆਦਮੀ ਦੀ ਨੈਕਟੀਵਿਟੀ ਨਹੀਂ ਸੀ ਉਹ ਮੁੱਖ ਮੰਤਰੀ ਜੀ ਦੀ ਨੈਕਟੀਵਿਟੀ ਨਹੀਂ ਸੀ ਉਹ ਸਪੈਸ਼ਲ ਤੌਰ ਤੇ ਕੋਈ ਕੋਪਣੀ ਵਿਧਾਨ ਸਭਾ ਚ ਉਹਨਾਂ ਦੀ ਆਪਣੀ ਜਿਹੜੀ ਨਕਾਰਾਤਮਕ ਸ਼ਬਿਕ ਸੀ ਉਹਦੇ ਕਰਕੇ ਨੁਕਸਾਨ ਸੀਗਾ ਸੋ ਮੈਂ ਬਹੁਤ ਬਹੁਤ ਵਿੰਦਰ ਪਗਤ ਜੀ ਨੂੰ ਬਹੁਤ ਦੁਆਰਾ ਇੱਕ ਵਾਰੀ ਕੰਗ੍ਰੈਚੁਲੇਸ਼ਨਸ ਕਰਦਾ ਔਰ ਮਾਨ ਸਾਹਿਬ ਨੂੰ ਔਰ ਖਾਸ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮ ਅਰਵਿੰਦ ਕੇਜ ਜੀ ਵਾਜ ਜੀ ਨੂੰ ਉਹਨਾਂ ਦੀ ਜਿਹੜੀਆਂ ਨੀਤੀਆਂ ਪੋਲਿਸੀਆਂ ਹੈਗੀਆਂ ਪੂਰੇ ਭਾਰਤ ਵਰਸ ਦੇ ਲਈ ਉਹ ਉਹ ਜਿਹੜੀਆਂ ਤੁਹਾਨੂੰ ਜਲਦ ਹੀ ਸਾਰੇ ਹਿੰਦੁਸਤਾਨ ਦੇ ਦਰਵਾਜ਼ੇ ਆਉਗੀਆਂ ਬਹੁਤ ਬਹੁਤ ਧੰਨਵਾਦ 2 ਮਿੰਟ ਤੀਨੂ ਜੀ ਲਓ ਜੀ ਤੀਨੂ ਜੀ ਕਰ ਲਓ ਕਰ ਲਓ ਕੋਈ ਨਹੀਂ ਬਸ ਧੰਨਵਾਦੀ ਕਰ ਦੋ ਮਾਰਕਾ ਦੇ ਦਿਓ ਕੋਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਸੋਜੀ ਬੋਲੋ ਪਹਿਲਾ ਵੀ ਇਲੈਕਸ਼ਨ ਚ ਸਾਡੀਆਂ ਪੀਸੀ ਵਿੱਚ ਪਹੁੰਚ ਦੇ ਰਏ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਖਾਸ ਕਰਕੇ ਤੁਹਾਨੂੰ ਵੀ ਮੁਬਾਰਕਾਂ ਨਰਿੰਦਰ ਵੈਸ ਦੇ ਲੋਕਾਂ ਨੂੰ ਮੁਬਾਰਕਾਂ ਕਿ ਸ਼੍ਰੀ ਮਹਿੰਦਰ ਕੌਰ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ ਤੇ ਮੈਂ ਵਿਸ਼ੇਸ਼ ਮੁਬਾਰਕਬਾਦ ਵੀ ਉਹਨਾਂ ਭਗਤ ਜੀ ਨੂੰ ਅਮਨ ਰੋੜਾ ਜੀ ਕੈਪਟਲ ਮੰਤਰੀ ਜੀ ਦਾ ਬਹੁਤ-ਬਹੁਤ ਧੰਨਵਾਦ ਡਾਕਟਰ ਰਾਸ਼ਮਾ ਚਬੇਵਾਲ ਜੀ ਸੰਸਦ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸ਼੍ਰੀ ਬ੍ਰਹਮਸ਼ੰਕਰ ਜਿੰਪਾ ਜੀ ਕੈਬਨਿਟ ਮਿਨਿਸਟਰ ਨੂੰ ਬਹੁਤ-ਬਹੁਤ ਧੰਨਵਾਦ ਇਹ ਅਸਲ 'ਚ ਜਿਹੜੇ ਪੁਆਇੰਟਸ ਉਹਨਾਂ ਨੇ ਗਏ ਉਹ ਤਾਂ ਬਿਲਕੁਲ ਗਰਸ਼ਤ ਹੈ ਮਾਣਯੋਗ ਮੁੱਖ ਮੰਤਰੀ ਜੀ ਤੇ ਵਿਸ਼ਵਾਸ ਕੀਤਾ ਇਹ ਵਿਸ਼ਵਾਸ ਦੀ ਜੀਤ ਤੇ ਇਹ ਜਿਨ੍ਹਾਂ ਨੇ ਪਿਛਲੇ 7 ਸਾਲਾਂ ਤੋਂ ਇਸ ਇਲਾਕੇ ਨੂੰ ਮਾੜੀਆਂ ਐਕਟੀਵਿਟੀਆਂ ਦਾ ਕੇਂਦਰ ਬਿੰਦੂ ਬਣਾਇਆ ਤੇ ਉਹਨਾਂ ਦੀ ਹਾਲ ਤੇ ਅਸੀਂ ਯੁਨਾਈਟਿਡ ਫਰੋਨਟ ਪੇਸ਼ ਕੀਤਾ ਲੋਕਾਂ ਦੇ ਅੰਦਰ ਆਮ ਆਦਮੀ ਪਾਰਟੀ ਇਕੱਠੀ ਹੋ ਕੇ ਲੜੀ ਇੱਕਜੁੱਟ ਹੋ ਕੇ ਲੜੀਏ ਵੋਲੰਟੀਅਰ ਤੋਂ ਲੈ ਕੇ ਉੱਪਰਲੇ ਨੇਤਾਵਾਂ ਤੱਕ ਅਸੀਂ ਇਕੱਠੇ ਹੋ ਕੇ ਲੜੇ ਇਹ ਉਹਦੀ ਜਿੱਤ ਹੈ ਸੋ ਜੋ ਵਿਸ਼ਵਾਸ ਜਨਤਾ ਨੇ ਸਾਡੇ 'ਤੇ ਦਿਖਾਇਆ ਅਸੀਂ ਇਮਾਨਦਾਰੀ ਨਾਲ ਮਿਹਨਤ ਨਾਲ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਦੇ ਲੋਕਾਂ ਤੇ ਜਿਹੜੇ ਕੰਮ ਆ ਬਿਲਕੁਲ ਅਸੀਂ ਕਰਾਵਾਂਗੇ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਸ਼ਬਦਾ ਬਹੁਤ-ਬਹੁਤ ਸ਼ੁਕਰੀਆ ਸੋ ਬਹੁਤ-ਬਹੁਤ ਧੰਨਵਾਦ ਜੀ ਥੈਂਕ ਯੂ ਸੋ ਮਾਡਮ ਦੇਖੋ ਡੈਫੀਨੇਟਲੀ ਜਦੋਂ ਮੇਰੀ ਗੱਲ ਸਮਝੋ ਦੇਖੋ ਗੱਲ ਇਹ ਹੈ ਕਿ ਜੋ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਉਹਦੇ ਬਾਰੇ ਤੁਸੀਂ ਮੇਰੇ ਤੋਂ ਕੀ ਸੁਣਨਾ ਚਾਹੁੰਦੇ ਹੋ ਜਿਹੜਾ ਪ੍ਰੈਰੋਗੇਟਿਵ ਜਿਹੜਾ ਪ੍ਰੈਰੋਗੇਟਿਵ ਹੁੰਦਾ ਹੈ ਵੀ ਕਿਹਨੂੰ ਸਰਕਾਰ ਦੇ ਵਿੱਚ ਕਿਸ ਲੈਵਲ ਦੇ ਉੱਪਰ ਰੱਖਣਾ ਹੈ ਕਿਸ ਥਾਂ ਦੇ ਉੱਪਰ ਰੱਖਣਾ ਹੈ ਇਹ ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਹੁੰਦਾ ਹੈ ਹੁਣ ਜਿਹੜੀ ਗੱਲ ਮਾਨਯੋਗ ਸੀਐਮ ਸਾਹਿਬ ਆਪਦੇ ਮੂੰਹੋਂ ਕਹਿ ਚੁੱਕੇ ਉਹਦੇ ਬਾਰੇ ਤੁਸੀਂ ਮੇਰੇ ਤੋਂ ਨਾ ਨਾ ਕਹੋ ਤੁਸੀਂ ਆਪ ਇੰਨੇ ਸਿਆਣੇ ਪੱਤਰਕਾਰ ਐ ਨਾ ਕਰਿਆ ਕਰੋ ਸੋ ਡੈਫੀਨੇਟਲੀ ਜੀ ਦੇਖੋ ਮੈਂ ਜਦੋਂ ਪਹਿਲਾ ਪ੍ਰੈਸ ਕਾਨਫਰੰਸ ਇੱਥੇ ਕੀਤੀ ਸੀਗੀ ਮੈਂ ਉਦੋਂ ਵੀ ਕਿਹਾ ਸੀਗਾ ਕਿ ਪਿਛਲੇ 2 ਸਵਾ 2 ਸਾਲਾਂ ਦੇ ਵਿੱਚ ਸਰਕਾਰ ਕੋਲੇ ਸੀਐਮ ਸਾਹਿਬ ਕੋਲੇ ਜੋ ਇੱਥੇ ਇਲੀਗਲ ਐਕਟੀਵਿਟੀਆਂ ਚੱਲਦੀਆਂ ਰਹੀਆਂ ਜਲੰਧਰ ਵੈਸਟ ਦੇ ਵਿੱਚ ਆ ਸਿਆਸੀ ਪੁਸ਼ਤਪਨਾਹੀ ਦੇ ਹੇਠ ਉਹਦੀਆਂ ਰਿਪੋਰਟਾਂ ਆਉਂਦੀਆਂ ਸੀਗੀਆਂ ਔਰ ਸੀਐਮ ਸਾਹਿਬ ਵੱਲੋਂ ਵੀ ਸਰਕਾਰ ਵੱਲੋਂ ਵੀ বারবার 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 ওਨੂੰ রোকেয়া ਵੀ ਜਾਂਦਾ ਸੀਗਾ ਟੋਕੇয়া ਵੀ ਜਾਂਦਾ ਸੀਗਾ ਤੇ ਠੱਲ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀਗੀ ਇਸੇ ਕਰਕੇ ਸ਼ਾਇਦ ਉਹ ਸਫੋਕੇਟਡ ਫੀਲ ਕਰ ਰਹੇ ਸੀਗੇ ਐਕਐਮਐਲਏ ਸਾਹਿਬ ਹੁਣ ਕਿਉਂਕਿ ਇੱਕ ਸਾਫ਼ ਛਵੀ ਦੇ ਇੱਕ ਇਮਾਨਦਾਰ ਛਵੀ ਦੇ ਚਿੱਟੀ ਚਾਦਰ ਵਾਲੇ ਲੋਕਾਂ ਦੇ ਔਰ ਸਰਕਾਰ ਦੇ ਨੁਮਾਇੰਦੇ ਜਲੰਧਰ ਵਿੱਚ ਦੇ ਵਿੱਚ ਲੋਕਾਂ ਨੇ ਚੁਣਲੇ ਨੇ ਇਹ ਜਿੰਨੀਆਂ ਵੀ ਇਲਲੀਗਲ ਐਕਟੀਵਿਟੀਆਂ ਆ ਪਿਛਲੇ ਸਮੇਂ ਦੇ ਵਿੱਚ ਚਲਦੀਆਂ ਰਹੀਆਂ ਨੇ ਪ੍ਰਫੁੱਲਤ ਹੁੰਦੀਆਂ ਰਹੀਆਂ ਨੇ ਉਹਨਾਂ ਨੂੰ ਜੜੋਂ ਪੱਟਣ ਦਾ ਕੰਮ ਹੈ ਜ਼ਿੰਮੇਵਾਰੀ ਦੇ ਨਾਲ ਪੰਜਾਬ ਸਰਕਾਰ ਕਰੂਗੀ ਭਾਵੇਂ ਤੁਹਾਡੇ ਸਾਫਤਾ ਐਮਐਲਏ ਆਈ ਕਿ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਏ ਮੈਂ ਕਹਿੰਦਾ ਜੀ ਕੋਈ ਵੱਡਾ ਹੋਵੇ ਕੋਈ ਛੋਟਾ ਹੋਵੇ ਕੋਈ ਰਸੂਗਦਾਰ ਹੋਵੇ ਕੋਈ ਆਮ ਆਦਮੀ ਹੋਵੇ ਕੋਈ ਵੀ ਵਿਅਕਤੀ ਗਲਤ ਕੰਮ ਕਰਨ ਦੀ ਗਲਤ ਪਰੰਪਰਾਵਾਂ ਪਾਉਣ ਦੀ ਕੋਈ ਇਲਲੀਗਲ ਕੋਈ ਐਂਟੀ ਸੋਸ਼ਲ ਕੋਈ ਇਮੋਰਲ ਐਕਟੀਵਿਟੀਜ਼ ਕੱਲੇ ਜਲੰਧਰ ਵੈਸਟ ਦੇ ਵਿੱਚ ਤਾਂ ਕੀ ਜੇ ਪੂਰੇ ਪੰਜਾਬ ਦੇ ਵਿੱਚ ਵੀ ਕੋਈ ਚਲਾਉਣ ਦੀ ਕੋਸ਼ਿਸ਼ ਕਰੂਗਾ ਤੇ ਉਹਦੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ ਇਹ ਤਾਂ ਤੁਹਾਡੇ ਪੁਰਾਣੇ ਐਮ.ਐਲ.ਏ ਇਹਨਾਂ ਚੀਜ਼ਾਂ 'ਚ ਲਿਪਤ ਸੀ ਇਹ ਤਾਂ ਹੁਣ ਮੈਂ ਕੀ ਕਹਿ ਸਕਦਾ ਜਲੰਧਰ ਵੈਸਟ ਦੇ ਲੋਕਾਂ ਨੇ ਆਪ ਹੀ ਮੋਹਰ ਲਾ ਦਿੱਤੀ ਜਲੰਧਰ ਵੈਸਟ ਸੁਣੋ ਸੁਣੋ ਜੇ ਰੈਲਾਈਜ਼ ਕੀਤਾ ਮੈਂ ਪਹਿਲਾਂ ਗੱਲ ਦਾ ਜਵਾਬ ਦੇ ਚੁੱਕਿਆ ਕਿ ਇਹ ਜੇ ਗੱਲਾਂ ਪਹਿਲਾਂ ਆਉਂਦੀਆਂ ਸੀਗੀਆਂ ਸਰਕਾਰ ਕੋਲ ਇਨਫੋਰਮੇਸ਼ਨ ਆਉਂਦੀ ਸੀਗੀ ਤੇ ਉਸ ਗੱਲ ਨੂੰ ਰੋਕਣ ਲਈ ਠੱਲ ਪਾਉਣ ਦੇ ਲਈ ਬਹੁਤ ਭਰਪੂਰ ਕੋਸ਼ਿਸ਼ ਕੀਤੀ ਗਈ ਇਸੇ ਕਰਕੇ ਸ਼ਾਇਦ ਉਹ ਸਪੋਕੇਟਡ ਫੀਲ ਕਰ ਰਹੇ ਸੀਗੇ ਕਿ ਮੇਰੇ ਕੋਲ ਇਹ ਕੰਮ ਇੱਥੇ ਹੁੰਦਾ ਨਹੀਂ ਸ਼ਾਇਦ ਭਾਜੀਪੀ ਦੇ ਵਿੱਚ ਜਾ ਕੇ ਮੈਂ ਕਰ ਲਾਂ ਉਹਨਾਂ ਦੀ ਗਲਤਫਹਿਮੀ ਹੈ ਜਿਹੜੀ ਉਹ ਜਲੰਧਰ ਵੈਸਟ ਦੇ ਲੋਕਾਂ ਨੇ ਉਹ ਦੂਰ ਕਰ ਦਿਤੀ ਹੈ ਜਿਹੜੀ ਰੀਜ਼ਨ ਪੁੱਛਦੇ ਉਹਨਾਂ ਮੈਂਡਟ ਤੋਂ ਰਿਵਰਸ ਹੋ ਗਿਆ ਇਹ ਤਾਂ ਕੀ ਗੱਲ ਹੁੰਦੀ ਵੱਡੀ ਜਿਹੜੀ ਚੋਣਤੀ ਇਸ ਵਾਰੀ ਮਿਲੀ ਹੈ ਦੇਖੋ ਇਸ ਤਰ੍ਹਾਂ ਕਿ ਜੋ ਪਹਿਲਾ ਇਲੈਕਸ਼ਨ ਹੋਈ ਉਹਦੇ ਵਿੱਚ ਤੇ ਇਹਦੇ ਰਿਜ਼ਲਟਸ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਰਿਹਾ ਪਹਿਲਾਂ ਜਿੱਥੇ 30000 ਤੇ ਹਾਰ ਸੀਗੀ ਹੁਣ 37500 ਤੇ ਜਿੱਤ ਦਰਜ ਜਲੰਧਰ ਵੈਸਟ ਦੇ ਲੋਕਾਂ ਨੇ ਕੀਤੀ ਹੈ ਇਹਦਾ ਇੱਕੋ ਇੱਕ ਸਪਸ਼ਟ ਇਹਦਾ ਜਿਹੜਾ ਫੈਸਲਾ ਲੋਕਾਂ ਨੇ ਸੁਣਾਇਓ ਇਹ ਸੁਣਾਇਆ ਕਿ ਜਦੋਂ ਸਟੇਟ ਇਲੈਕਸ਼ਨ ਦੀ ਗੱਲ ਆ ਜਾਂਦੀ ਹੈ ਰਾਜ ਸਰਕਾਰ ਦੀ ਗੱਲ ਆ ਜਾਂਦੀ ਹੈ ਪੰਜਾਬ ਦੀ ਗੱਲ ਆ ਜਾਂਦੀ ਹੈ ਪੰਜਾਬ ਦੇ ਲੋਕ ਜਲੰਧਰ ਵੈਸਟ ਦੇ ਲੋਕ ਅੱਜ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨਾਲ ਪੋਲਿਸੀਜ਼ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਨਾਲ ਤੇ ਭਗਵੰਤਬਾਨ ਸਰਕਾਰ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ ਇਹ ਇੱਕ ਬੜਾ ਕਲੀਅਰ ਕਟ ਮੰਡਟ ਹੈ ਜਿਹੜਾ ਇਹ ਜਲੰਧਰ ਵਾਸੀ ਦੇ ਲੋਕਾਂ ਨੇ ਦੇ ਦਿੱਤਾ ਤੇ ਮੈਂ ਬੜੇ ਵਿਸ਼ਵਾਸ ਦੇ ਨਾਲ ਬਿਨਾ ਕਿਸੇ ਗੁਮਾਨ ਤੋਂ ਮੈਂ ਕਹਿ ਸਕਦਾ ਕਿ ਆਉਣ ਵਾਲੀਆਂ ਬਾਕੀ ਜੋ ਚਾਰ ਬਾਈ ਇਲੈਕਸ਼ਨ ਨੇ ਉਹਨਾਂ ਦੇ ਵਿੱਚ ਵੀ ਸੇਮ ਇਹੀ ਰਿਜ਼ਲਟ ਰਿਪੀਟ ਹੋਣਗੇ 2027 ਉਹਦੇ ਵਾਸਤੇ ਲੱਗਾ ਇਲੈਕਸ਼ਨ ਆਮਾਦੀ ਪਾਰਟੀ ਵਾਸਤੇ ਇੱਕ ਮਾਈਲਸਟੋਨ साबित ਹੋਵੇਗਾ ਡੇਫੀਨਿਟਲੀ ਡੈਫੀਨਿਟਲੀ ਮਾਈਸੋਸ ਸੈਟ ਹੋ ਗਈ ਹਰ ਇਲੈਕਸ਼ਨ ਹੈ ਜਿਹੜੀ ਉਹ ਕੋਈ ਨਾ ਕੋਈ ਮੈਸੇਜ ਦਿੰਦੀ ਹੈ ਅੱਜ ਤੋਂ ਅੱਜ ਤੋਂ ਮਹੀਨਾ ਪਹਿਲਾਂ ਜਿੱਥੇ ਜਲੰਧਰ ਦੇ ਹੀ ਪਾਰਲੀਮੈਂਟ ਰਿਜ਼ਲਟ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਮੈਸੇਜ ਉਹ ਤੇ ਜੋ ਡਰਾ ਕਰਨ ਦੀ ਕੋਸ਼ਿਸ਼ ਕੀਤੀ ਕਾਂਗਰਸ ਪਾਰਟੀ ਨੇ that stands neutralized today ਸੋ ਇਸ ਕਰਕੇ ਇਹ ਇੱਕ ਮੈਸੇਜ ਬਹੁਤ ਦੂਰ ਤੱਕ ਜਾਊਗਾ ਔਰ ਸਿਰਫ ਇੱਥੇ ਹੀ ਨਹੀਂ ਜਿਹੜੀਆਂ ਅੱਗੇ ਲੋਕਲ ਗਵਰਨਮੈਂਟ ਦੀਆਂ ਚੋਣਾਂ ਆਉਣੀਆਂ ਨੇ ਕਾਰਪੋਰੇਸ਼ਨਾਂ ਜ਼ਿਲ੍ਹਾ ਪ੍ਰੇਸ਼ਰ ਦਾ ਬਲਾਕ ਸਮਦੀ ਪੰਚਾਇਤਾਂ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀਆਂ ਔਰ ਸਰਕਾਰ ਦੀਆਂ ਪੋਲਿਸੀਜ਼ ਦੇ ਨਾਲ ਲੋਕ ਹਿੱਕ ਠੋਕੇ ਖੜਨਗੇ ਸਰ ਡਣਾ ਸਟਾ ਤੇ ਦੂਜਾ ਜਿਹੜੀਆਂ ਕਲੋਨੀਆਂ ਜਿਹੜੀਆਂ ਅਨਸਰਪ੍ਰਾਈਜ਼ ਕੀ ਕੀ ਕਰ ਰਹੇ ਹੋ ਸਰ ਜਿਹੜੇ ਡਣਾ ਸਟਾ ਪੰਜਾਬ ਦਾ ਤੁਹਾਨੂੰ ਜਿਵੇਂ ਵੀ ਤੁਹਾਨੂੰ ਲੱਗਦੇ ਨਹੀਂ ਰਹੇ ਨੇ ਕਿ ਸੂਚਕ ਕਲੋਨੀਆਂ ਜਿਹੜੀਆਂ ਸਿਉਂਗੀਆਂ ਚਾਹੀਦੀ ਕੋਲਾ ਦੀ ਜਗਾ ਮਣੀ ਤੇ ਕਾਰਵਾਈ ਕਿਦੋਂ ਤੱਕ ਜਿਹੜੀ ਤੁਸੀਂ ਮੇਰੇ ਤੋਂ ਦੇਖੋ ਇਸ ਤਰ੍ਹਾਂ ਕਿ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਕਿ ਕਿਸੇ ਤਰੀਕੇ ਦੀ ਇਲਲੀਗਲ ਐਂਟੀਸੋਸ਼ਲ ਇਮੋਰਲ ਐਕਟੀਵਿਟੀ ਜੇ ਕੋਈ ਪਿਛਲੇ ਸਮੇਂ ਦੇ ਵਿੱਚ ਹੋਈ ਹੈ ਜਿਹੜੀ ਕਿ ਹੋਈ ਹੈ ਉਹਨੂੰ ਜੜੋਂ ਪੱਟ ਕੇ ਖਤਮ ਕਰਨ ਦਾ ਔਰ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਹੈ ਉਹ ਆਵਾਜ਼ ਦੀ ਪਾਰਟੀ ਦੀ ਸਰਕਾਰ ਔਰ ਭਗਤ ਜੀ ਅਸੀਂ ਇਕੱਠੇ ਲੜ ਕੇ ਕਰਾਂਗੇ ਸੋ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਥੈਂਕ ਯੂ ਜੀ ਭਗਤ ਜੀ ਭਗਤ ਭਗਤ Baina, baina, baina...